ਨਿੰਦਰ ਵੀਰ ਵੀ ਬੈਠੇ ਨੇ, ਅੰਕਲ ਬਾਬਾ ਜੀ ਨਹੀਂ ਬੈਠੇ ਨੇ, ਜਿਨ੍ਹਾਂ ਦੀ ਬਦੌਲਤ ਇਹ ਕੰਮ ਸਿਰੇ ਚੜ੍ਹਿਆ। ਕੋਸ਼ਿਸ਼ ਇਹ ਹੈ ਵੀ ਪੰਜਾਬ ਦੇ ਸਕੂਲਾਂ ਦੀ ਨੁਹਾਰ ਬਦਲੀ ਜਾਵੇ ਤਾਂ ਕਿ ਬੱਚੇ ਆਪਦੇ ਪੈਰਾਂ ਤੇ ਖੜੇ ਹੋ ਜਾਣ। ਜੇ ਕੋਈ ਇੱਕ ਜਵਾਕ ਵੀ ਨੌਕਰੀ ਘਰ 'ਚ ਲੱਗ ਗਿਆ ਤਾਂ ਕੋਈ ਨਹੀਂ ਕਹਿੰਦਾ ਵੀ ਸਾਡਾ ਮਾਂ ਪਿਓ ਕਈਆਂ ਦੇ ਬੱਠਲ ਚੱਕਣ। ਸਹੀ ਹੈ। ਇਸੇ ਕਰਕੇ ਪਹਿਲਾਂ ਵਾਲੇ ਕਹਿੰਦੇ ਸੀ ਪੜ੍ਹਾ ਕੇ ਤੇ ਸਿਆਣੇ ਹੋ ਜਾਣਗੇ, ਜੇ ਲੋਕਾਂ ਦੇ ਜਵਾਕ ਗਰੀਬਾਂ ਦੇ ਪੜ੍ਹਾ ਤੇ ਸਾਡੇ ਕੰਮ ਕੌਣ ਆਊਗਾ? ਜੇ ਗਰੀਬਾਂ ਦੇ ਜਵਾਕ ਪੜ੍ਹਾ ਤੇ ਕੋਈ ਬੋਲਣ ਲੱਗ ਪੈਣਗੇ। ਪਰ ਉਹ ਤੁਹਾਡੀ ਸਰਕਾਰ ਨੇ ਕਿਹਾ ਤੁਹਾਡਾ ਪੂਰਾ ਹੱਕ ਹੈ ਬੋਲਣ ਦਾ ਵੀ, ਤੁਹਾਡਾ ਪੂਰਾ ਹੱਕ ਹੈ ਬੱਚਿਆਂ ਦੀ ਜ਼ਿੰਦਗੀ ਬਦਲਣ ਦਾ ਵੀ, ਤੁਹਾਡਾ ਵੀ ਹੱਕ ਹੈ ਕਿ ਸਾਡੇ ਜਵਾਕ ਚੰਗੇ ਤਰੀਕੇ ਨਾਲ ਪੜ੍ਹ ਸਕਦੇ, ਤੁਹਾਡੇ ਜਵਾਕ ਉਦੋਂ ਚੰਗੇ ਤਰੀਕੇ ਨਾਲ ਪੜ੍ਹਨੇ ਚਾਹੀਦੇ। ਟੱਚ ਸਕਰੀਨ ਵਾਲੇ ਟੀਵੀ, ਵੱਡੀ ਵੱਡੀ ਸਕਰੀਨਾਂ ਪ੍ਰਾਈਵੇਟ ਸਕੂਲਾਂ 'ਚ ਨਹੀਂ ਲੱਗੀਆਂ, ਜਿਹੜੀ ਸਰਕਾਰੀ ਸਕੂਲਾਂ 'ਚ ਤੁਹਾਡੀ ਸਰਕਾਰ ਨੇ ਆਪਣੇ ਬੱਚਿਆਂ ਨੂੰ ਲੈ ਕੇ ਦਿੱਤੀ। ਸਤਾਰਾਂ ਹਜ਼ਾਰ ਸਕੂਲ ਵਾਈਫਾਈ ਕਰਤੇ। ਲੱਗਿਆ ਵਾਈਫਾਈ? ਲੱਗਿਆ ਵਾਈਫਾਈ ਬੱਚਿਓ? ਟੀਵੀ ਚੱਲਦਾ, ਟੱਚ ਸਕਰੀਨ ਨੇ ਚਲਾਈ ਹੈ ਕਦੇ? ਫਿਰ ਤਾੜੀ ਤਾਂ ਮਾਰੋ ਬੜੀ ਜਵਾਕਾਂ ਵਾਸਤੇ। ਬਾਰਾਂ ਹਜ਼ਾਰ ਸੱਤ ਸੌ ਟੀਚਰ ਪੰਜਾਬ ਦੇ ਵਿੱਚ ਜਿਹੜੇ ਕੱਚੇ ਸੀ, ਪੰਦਰਾਂ ਪੰਦਰਾਂ ਸਾਲਾਂ ਤੋਂ ਛੇ ਹਜ਼ਾਰ ਤਨਖਾਹ ਲੈਂਦੇ ਸੀ, ਉਹ ਪੱਕੇ ਕਰਤੇ। ਤੀਹ ਤੀਹ ਚਾਲੀ ਚਾਲੀ ਹਜ਼ਾਰ ਉਹਨਾਂ ਦੀ ਤਨਖਾਹ ਫਿਕਸ ਕਰਤੀ ਹੈ। ਤੁਹਾਡੀ ਸਰਕਾਰ ਦੀ ਦੇਣ ਆਮ ਆਦਮੀ ਪਾਰਟੀ ਦੀ। ਛਪੰਜਾ ਹਜ਼ਾਰ ਨੌਕਰੀਆਂ ਦਿੱਤੀਆਂ, ਜਿਹਦੇ ਵਿੱਚ ਵੀਹ ਹਜ਼ਾਰ ਟੀਚਰ ਲਾਇਆ ਸਪੈਸ਼ਲ ਸਾਡੇ ਬੱਚਿਆਂ ਦੀ ਪੜ੍ਹਾਈ ਵਾਸਤੇ। ਸਿਕਿਉਰਿਟੀ ਗਾਰਡ ਰੱਖੇ ਹੈ, ਕੈਂਪਸ ਮੈਨੇਜਰ ਰੱਖੇ ਹੈ ਨੌ ਹਜ਼ਾਰ, ਡੇਢ ਸੌ ਤੋਂ ਵੱਧ ਸਕੂਲ ਬੱਸ ਸੇਵਾਵਾਂ ਸ਼ੁਰੂ ਕੀਤੀਆਂ, ਦੋ ਸਕੂਲ ਆਫ ਐਮੀਨੈਂਸ ਦਿੱਤੇ ਹੈ ਜਲਾਲਾਬਾਦ, ਇੱਕ ਮੁੰਡਿਆਂ ਦਾ ਸਕੂਲ ਜਲਾਲਾਬਾਦ ਵਾਲਾ, ਇੱਕ ਥਾਣੇ ਦੇ ਨਾਲ ਤੇ ਕਚਹਿਰੀ ਦੇ ਨਾਲ ਸਕੂਲ ਆਫ ਐਮੀਨੈਂਸ ਅਰਨੀ ਵਾਲੇ ਬਣਾਇਆ ਹੈ। ਪੰਜਾਬ ਦੇ ਤਿੰਨ ਹਲਕੇ ਹੈ, ਇੱਕ ਅਨੰਦਪੁਰ ਸਾਹਿਬ ਮੁੱਖ ਮੰਤਰੀ ਐਜੂਕੇਸ਼ਨ ਮਿਨਿਸਟਰ ਦਾ, ਇੱਕ ਮੁੱਖ ਮੰਤਰੀ ਪੰਜਾਬ ਦਾ, ਤੀਜਾ ਜਲਾਲਾਬਾਦ ਹਲਕਾ ਜਿਹਦੇ ਦੋ ਸਕੂਲ ਆਫ ਐਮੀਨੈਂਸ ਆਇਆ ਹੈ। ਇਹ ਤੁਹਾਡੀ ਸਾਰਿਆਂ ਦੀ ਕਿਰਪਾ ਸਦਕਾ ਹੈ। ਢਾਈ ਸੌ ਪ੍ਰਿੰਸੀਪਲ ਸਿੰਗਾਪੁਰ, ਫਿਨਲੈਂਡ, ਸਿੰਗਾਪੁਰ, ਅਹਿਮਦਾਬਾਦ ਉੱਥੋਂ ਟ੍ਰੇਨਿੰਗ ਲੈ ਕੇ ਆਏ ਹੈ। ਮੈਂ ਹੁਣੇ ਆਇਆ ਸਜਰਾਣੇ ਸਕੂਲ ਚੋਂ, ਉਹ ਟੀਚਰ ਸਿੰਗਾਪੁਰ ਗਏ ਸੀ, ਟ੍ਰੇਨਿੰਗ ਲੈ ਕੇ ਆਏ ਤੇ ਬੱਚਿਆਂ ਨੂੰ ਹੋਰ ਤਰੀਕੇ ਨਾਲ ਪੜ੍ਹਾਉਣ ਲੱਗੇ। ਵਾਹ ਬਈ ਵਾਹ, ਇਹ ਤੁਹਾਡੀ ਸਰਕਾਰ ਦੇ ਬਦੌਲਤ ਹੋਇਆ। ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ। ਜੇ ਕੋਈ ਪਿੰਡ 'ਚ ਚਿੱਟੇ ਵਾਲਾ ਕੋਈ ਵਪਾਰੀ ਹੈ ਤੇ ਕਿਰਪਾ ਕਰਕੇ ਸਾਨੂੰ ਦੱਸ ਦਿਓ, ਤੁਹਾਡਾ ਨਾਂ ਨਹੀਂ ਆਉਂਦਾ, ਉਹਦਾ ਇੰਤਜ਼ਾਮ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ। ਚਿੱਟਾ ਜ਼ਰੂਰ ਮੁਕਾਉਣਾ ਹੈ, ਤੁਹਾਡੇ ਸਾਰਿਆਂ ਦੇ ਬਦੌਲਤ ਹੋ ਸਕਦਾ ਹੈ। ਨਾ ਇਕੱਲਾ ਗੋਲਡੀ ਕਰ ਸਕਦਾ ਹੈ, ਨਾ ਇਕੱਲੀ ਪੁਲਿਸ ਕਰ ਸਕਦੀ ਹੈ, ਨਾ ਮੁੱਖ ਮੰਤਰੀ ਪੰਜਾਬ ਕਰ ਸਕਦਾ। ਹਾਂ, ਜੇ ਪਿੰਡਾਂ ਦੇ ਲੋਕ ਜਾਗ ਪਏ, ਜੇ kheowali ਵਾਲਿਆਂ ਨੇ ਧਾਇਆ ਕਰ ਲਿਆ ਵੀ ਸਾਡੇ ਪਿੰਡ 'ਚ ਚਿੱਟਾ ਨਹੀਂ ਵਿਕਣ ਦੇਣਾ, ਕੋਈ ਮਾਂ ਦਾ ਪੁੱਤ ਚਿੱਟਾ ਨਹੀਂ ਵੇਚ ਸਕਦਾ, ਮੇਰੀ ਗੱਲ ਯਾਦ ਰੱਖਿਆ ਜੀ। ਪਰ ਮਦਦ ਤੁਹਾਨੂੰ ਕਰਨੀ ਪਊਗੀ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਬਾਕੀ ਭ੍ਰਿਸ਼ਟਾਚਾਰ ਨੂੰ ਪਹਿਲਾਂ ਇਹਨਾਂ ਨੂੰ ਨੱਥ ਪੈ ਗਈ, ਛਪੰਜਾ ਹਜ਼ਾਰ ਨੌਕਰੀਆਂ ਦੇਤੀਆਂ, ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਹੈ, ਐਸ ਐਫ ਐਲ ਫੋਰਸ ਜਿਹੜੀ ਹੈ ਸਾਡੀ ਗਰੰਟੀ 'ਚ ਵੀ ਨਹੀਂ ਸੀ, ਬਿਜਲੀ ਉਹਦਾ ਬੜਾ ਸੁੱਖ ਦੇਤਾ ਲੋਕਾਂ ਨੂੰ। ਆਹ ਤਾਂ ਸੀਜ਼ਨ ਕਰਕੇ ਕੱਟ ਲੱਗੇ ਐ, ਨਹੀਂ ਹੜਤਾਲੀ ਛੱਡੋ, ਬਹੱਤਰ ਬਹੱਤਰ ਘੰਟੇ ਖੇਤਾਂ ਦੀ ਲਾਈਟ ਨਹੀਂ ਜਾਂਦੀ, ਘਰ ਦੀ ਤਾਂ ਛੱਡ ਦਿਓ। ਸਹੀ ਹੈ ਜੇ ਗਲਤ ਹੈ ਦੱਸ ਦਿਓ। ਹੁਣ ਤਾਂ ਪੰਜ ਵਜੇ ਜਾਂਦਾ ਹੈ, ਅਗਲਾ ਝੋਨੇ ਨੂੰ ਪਾਣੀ ਲਾ ਕੇ ਦੋ ਘੰਟਿਆਂ 'ਚ ਮੁੜ ਆਉਂਦਾ ਹੈ, ਕਣਕ ਨੂੰ ਪਾਣੀ ਲਾ ਕੇ ਦੋ ਘੰਟਿਆਂ 'ਚ ਮੁੜ ਆਉਂਦਾ। ਜੇ ਐਮਐਲਏ ਘਰੇ ਸੌਂਦਾ ਤੇ ਜਵਾਕਾਂ ਕੋਲ, ਤੇ kheowali ਵਾਲੇ ਵੀ ਘਰੇ ਸੌਂਦੇ ਆ। ਸਹੀ ਹੈ ਜਾਂ ਗਲਤ ਹੈ ਦੱਸ ਦਿਓ, ਤੁਹਾਡਾ ਵਾਅਦਾ ਸੀ। ਬਾਕੀ ਸਭ ਤੋਂ ਵੱਡੀ ਗੱਲ, ਇਸ ਹਲਕੇ ਦੀ ਬਦਕਿਸਮਤੀ ਸੀ, ਤੀਹ ਸਾਲਾਂ ਤੋਂ ਲੋਕਾਂ ਨੂੰ ਬਰਾਦਰੀਆਂ 'ਚ ਵੰਡਿਆ ਸੀ, ਲੋਕਾਂ ਨੂੰ ਖਿੱਚੋਤਾਣ 'ਚ ਵੰਡਿਆ ਸੀ, ਲੋਕਾਂ ਨੂੰ ਪਰਚੋ ਪਰਚੀ ਕਰਾਇਆ ਸੀ। ਮੈਂ ਹੱਥ ਖੜਾ ਕਰਕੇ ਕਹਿ ਸਕਦਾ, ਕੋਈ ਬੰਦਾ ਨਹੀਂ ਕਹਿ ਸਕਦਾ ਵੀ ਤਿੰਨ ਸਾਲਾਂ 'ਚ ਇੱਕ ਬੰਦੇ ਤੇ ਵੀ ਨਜਾਇਜ਼ ਪਰਚਾ ਦਿੱਤਾ ਮੈਂ ਤਾਂ ਵੀ ਦੇਣਦਾਰ ਹਾਂ। ਕੋਈ ਇਹ ਨਹੀਂ ਕਹਿ ਸਕਦਾ ਕਿਸੇ ਨੂੰ ਨਜਾਇਜ਼ ਪੁਲਿਸ ਨੇ ਤੰਗ ਕੀਤਾ ਮੈਂ ਤਾਂ ਵੀ ਦੇਣਦਾਰ ਹਾਂ। ਮੇਰੀ ਇੰਨੀ ਬੇਨਤੀ ਹੈ, ਰਲ ਮਿਲ ਕੇ ਆਪਦੀ ਸਰਕਾਰ ਦਾ ਹੋਰ ਕੁਝ ਨਹੀਂ ਮੰਗਦੇ, ਨਵੇਂ ਤੋਂ ਨਵਾਂ ਕੰਮ ਆਉਣਾ। ਇੱਕ ਗਿਆਰਾਂ ਸੌ ਦੀ ਸਕੀਮ ਰਹਿੰਦੀ ਹੈ ਸਾਡੀਆਂ ਮਾਵਾਂ ਦੀ, ਉਹ ਬੜੀ ਜਲਦੀ ਤੁਹਾਨੂੰ ਪਹੁੰਚਦੀ ਕਰ ਦੇਣੀ ਹੈ। ਬਾਕੀ ਆਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਇਹ ਤੋਂ ਚੰਗੀ ਕੋਈ ਸਰਕਾਰ ਨਹੀਂ ਜਿਹੜੀ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਬੱਚਿਆਂ ਦੀ ਬੁੱਕਸ ਲਿਆ ਦਿੰਦੀ ਹੈ ਸਕੂਲ 'ਚ। ਦੱਸਦੇ ਛੇ ਛੇ ਮਹੀਨੇ ਕਿਤਾਬਾਂ ਨਹੀਂ ਆਉਂਦੀਆਂ ਸੀ। ਕਿਉਂ ਬਾਈ ਜੀ? ਇੱਕ ਹਫ਼ਤਾ ਪਹਿਲਾਂ ਕਲਾਸਾਂ ਲੱਗੇ ਤੋਂ ਕਿਤਾਬਾਂ ਆ ਜਾਂਦੀਆਂ, ਇੱਕ ਹਫ਼ਤਾ ਪਹਿਲਾਂ ਵਰਦੀਆਂ ਨਵੀਆਂ ਆ ਜਾਂਦੀਆਂ। ਔਰ ਇੱਕ ਹੋਰ ਮੰਗ ਹੈ ਪਿੰਡ ਦੀ, ਪੰਜ ਪੰਜ ਵਾਲੇ ਮਰਲੇ, ਉਹ ਜ਼ਰੂਰ ਜਲਦੀ ਦਿਆਂਗੇ। ਔਰ ਇੱਕ ਹੋਰ ਲਾਸਟ, ਮੈਨੂੰ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਦੇ ਸਾਰੇ ਟੀਚਰਸ ਨੇ ਕਿਹਾ ਵੀ ਸਾਡਾ ਸਕੂਲ ਪੱਕਾ ਕਰਾਉਣਾ ਹੈ, ਇੱਕ ਤਾਰ ਬਾਹਰ ਕੱਢਣੀ ਹੈ, ਐਸਡੀਓ ਨੂੰ ਹਦਾਇਤ ਕਰ ਦਿੱਤੀਆਂ ਗਈਆਂ। ਇੱਕ ਲੈਟਰ ਲਿਖ ਕੇ ਸਰਪੰਚ ਸਾਹਿਬ ਜਾਂ ਕੋਈ ਚਲਾ ਜਾਏ ਜਾਂ ਐਸਡੀਓ ਨੂੰ ਦੇ ਦਿਓ, ਮੈਂ ਤਾਰਾਂ ਬਾਹਰ ਕਢਾ ਦਿਆਂਗਾ, ਆ ਪੱਕਾ ਕਰਾਉਣ ਦਾ ਵੀ ਜਲਦੀ ਕੰਮ ਕਰ ਦੇਂਗੇ। ਇਹਨੇ ਕਹਿੰਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ। ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ, ਬੜੀ ਜਲਦੀ ਸਟਾਰਟ ਹੋਣ ਵਾਲੇ, ਹੋ ਜਾਏਗਾ ਮਸਲਾ।
ਇੱਕ ਬੇਨਤੀ ਜੀ, ਇੱਕ ਬੇਨਤੀ ਐਮਐਲਏ ਸਾਹਿਬ, ਹਫ਼ਤੇ 'ਚ ਦੋ ਵਾਰ ਡਾਕਟਰ ਆਉਣਾ ਚਾਹੀਦਾ ਇੱਥੇ, ਹਫ਼ਤੇ 'ਚ ਦੋ ਵਾਰ। ਬਸ ਬੇਨਤੀ ਸਾਡੀ ਪ੍ਰਵਾਨ ਕਰ ਲਓ।
ਟਾਹਲੀ ਵਾਲੇ ਬੋਤਲੇ ਇੱਕ ਆਮ ਆਦਮੀ ਕਲੀਨਿਕ ਖੁੱਲ੍ਹਿਆ, ਇੱਕ ਵਾਰੀ ਟੈਸਟ ਕਰਾ ਕੇ ਵੇਖਿਓ, ਸਾਰੀਆਂ ਦਵਾਈਆਂ ਫ੍ਰੀ ਹੈ, ਸਾਰੇ ਟੈਸਟ ਫ੍ਰੀ। ਇੱਕ ਵਾਰੀ ਜਾ ਕੇ ਵੇਖੋ, ਹੌਲੀ ਹੌਲੀ ਪਿੰਡਾਂ 'ਚ ਸਾਰਿਆਂ 'ਚ ਖੋਲਾਂਗੇ। ਸਭ ਦਾ ਧੰਨਵਾਦ, thank you.
ਸੋ ਇੱਕ ਬੇਨਤੀ ਹੈ ਸਾਡੇ ਕਿ ਚੰਦ ਸਨਮਾਨ ਜੋ ਹੈ ਉਹ ਉਹਨਾਂ ਦੇ ਲਈ ਦੋ ਮਿੰਟ ਦੇ ਲਈ ਟਾਈਮ ਜ਼ਰੂਰ ਦੇਣਗੇ ਸਾਡੇ ਹਲਕਾ ਦੇ ਐਮਐਲਏ ਗੋਲਡੀ ਜੀ। ਤਾਂ ਜਲਦ ਸਾਡੇ ਮਹਿਮਾਨ ਕਾਫੀ ਰੁਝੇਵਿਆਂ ਤੋਂ ਸਾਡੇ ਦਰਮਿਆਨ ਪਹੁੰਚੇ ਹੈ। ਤਾਂ ਸਭ ਤੋਂ ਪਹਿਲਾ ਜੋ ਹੈ ਸਨਮਾਨ ਸਕੂਲ ਮੁਖੀ ਐਸਐਮਸੀ ਕਮੇਟੀ ਗ੍ਰਾਮ ਪੰਚਾਇਤ ਵੱਲੋਂ ਸਾਡੇ ਦਰਮਿਆਨ ਪਹੁੰਚੇ ਹਲਕਾ ਐਮਐਲਏ ਜਗਦੀਪ ਗੋਲਡੀ ਜੀ ਨੂੰ ਸਨਮਾਨ ਜਿਹੜਾ ਦਿੱਤਾ ਜਾ ਰਿਹਾ ਹੈ। ਸੋ ਜ਼ੋਰਦਾਰ ਤਾੜੀਆਂ, ਜ਼ੋਰਦਾਰ ਤਾੜੀਆਂ ਦੇ ਵਿੱਚ ਸਾਡੀ ਤੁੱਛ ਜਿਹੀ ਭੇਟਾ ਪ੍ਰਵਾਨ ਕਰਿਓ ਐਮਐਲਏ ਸਾਹਿਬ। ਤੁਸੀਂ ਗ੍ਰਾਂਟਾਂ ਦੇ ਗੱਫੇ ਵੰਡਣੇ ਆ, ਅਸੀਂ ਤਾਂ ਇੱਕ ਪਿਆਰ ਦਾ ਟੋਕਨ ਹੈ ਇਹ ਤੁਹਾਨੂੰ ਦੇ ਸਕਦੇ ਆ। ਦੂਸਰਾ ਸਨਮਾਨ ਜੋ ਹੈ ਸਾਡੇ ਜ਼ਿਲ੍ਹਾ ਕੋਆਰਡੀਨੇਟਰ ਜੀ ਨੂੰ ਦਿੱਤਾ ਜਾਣਾ ਹੈ, ਸ਼੍ਰੀ ਦੇਵਰਾਜ ਜੀ ਸ਼ਰਮਾ, ਸਾਡੇ ਅੰਕਲ ਵੀ ਨੇ। ਮਨਜੋਤ ਖੇੜਾ ਜੀ, ਉਹਨਾਂ ਤੋਂ ਬਾਅਦ ਮਨਜੋਤ ਖੇੜਾ ਜੀ, ਇਹਨਾਂ ਨੂੰ ਸਮੂਹ ਸਟਾਫ ਗ੍ਰਾਮ ਪੰਚਾਇਤ ਅਤੇ ਐਸਐਮਸੀ ਕਮੇਟੀ ਮੈਂਬਰ ਵੱਲੋਂ ਸਨਮਾਨ ਚਿੰਨ੍ਹ ਟੋਕਨ ਆਫ ਲਵ ਦਿੱਤਾ ਜਾ ਰਿਹਾ ਹੈ। ਸੋ ਜ਼ੋਰਦਾਰ ਕਲੈਪਿੰਗ।
ਫੋਟੋ ਪਾ ਲੈ, ਫੋਟੋ ਬਣਾ ਲੈ ਛੇਤੀ ਛੇਤੀ, ਪੈਸੇ ਪਾਉਂਦੀ ਵਿੱਚ।
ਤੀਸਰਾ ਸਨਮਾਨ ਇਸ ਪਿੰਡ ਦੇ ਸਰਪੰਚ ਸਾਹਿਬ ਨੂੰ ਦਿੱਤਾ ਜਾਣਾ ਹੈ, ਹਲਕਾ ਦੇ ਐਮਐਲਏ ਅਤੇ ਉਹਨਾਂ ਦੇ ਨਾਲ ਪਹੁੰਚੇ ਸਟਾਫ ਵੱਲੋਂ ਸਮੂਹ ਸਟਾਫ ਮੈਂਬਰ ਸ਼ਾਮਲ ਹੋਣਗੇ। ਸਰਪੰਚ ਸਾਹਿਬ ਜੀ, ਬੇਨਤੀ ਹੈ ਕਿ ਆਪਣਾ ਸਨਮਾਨ ਜੋ ਹੈ ਆਪਣੇ ਮਹਿਬੂਬ ਨੇਤਾ ਦੇ ਹੱਥੋਂ ਪ੍ਰਾਪਤ ਕਰਨਗੇ ਰਵੀ ਕੰਬੋਜ ਜੀ।
ਅਸੀਂ ਲੱਗ ਜਾਣਾ ਟਾਈਮ ਮੇਰੇ ਛੇ ਸੱਤ ਵਜੇ ਪਹੁੰਚਾਂਗੇ।
ਇਸ ਤੋਂ ਬਾਅਦ ਐਸਐਮਸੀ ਚੇਅਰਮੈਨ ਸੋਨਾ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ ਜੋ ਹੈ ਜਲਦ ਲੈ ਲੈਣਗੇ।
ਸਵਰਨ ਸਿੰਘ
ਤਾਂ ਸੋਨਾ ਸਿੰਘ ਜੀ ਤੋਂ ਬਾਅਦ ਜਿਹੜਾ ਸਨਮਾਨ ਦਿੱਤਾ ਜਾ ਰਿਹਾ ਹੈ ਉਹ ਦਵਿੰਦਰ ਕੁਮਾਰ ਅਤੇ ਸੁਰਿੰਦਰ ਕੁਮਾਰ, ਸਕੂਲ ਪ੍ਰਤੀ ਮਹੱਤਵਪੂਰਨ ਯੋਗਦਾਨ, ਸਮਾਜ ਸੇਵੀ, ਆਪ ਸਕੂਲ ਦੇ ਵਿਹੜੇ ਦੇ ਵਿੱਚ ਕਹੀ ਚੱਕਣ ਦੇ ਲਈ ਤਿਆਰ ਹੋ ਜਾਣ ਵਾਲੇ ਦੋਨੋਂ ਸਾਥੀ ਦਵਿੰਦਰ ਕੁਮਾਰ ਜੀ ਅਤੇ ਸੁਰਿੰਦਰ ਕੁਮਾਰ ਜੀ ਇਕੱਠੇ ਰੂਪ ਦੇ ਵਿੱਚ, ਸਾਂਝੇ ਰੂਪ ਦੇ ਵਿੱਚ ਆਪਣਾ ਸਨਮਾਨ ਲੈ ਲੈਣਗੇ।
ਆਪਾਂ ਉੱਥੋਂ ਲੈ ਕੇ ਬੱਸ ਤੇ ਫੜਾ ਰਹੇ ਨੇ ਉਹਨੂੰ ਕਿ ਤੜਕੇ ਚਾਰ ਵਜੇ ਲੈ ਕੇ।
ਤਾਂ ਉਹਨਾਂ ਤੋਂ ਬਾਅਦ ਜਿਹੜੇ ਸਾਥੀ ਨੇ ਇਹ ਸ਼ਾਨਦਾਰ ਬਿਲਡਿੰਗਾਂ ਬਣਾ ਕੇ ਇੰਨੀਆਂ ਸੋਹਣੀਆਂ ਸਾਨੂੰ ਸਮਰਪਿਤ ਕੀਤੀਆਂ, ਮੇਰੀ ਮੁਰਾਦ ਮਿਸਤਰੀ ਸੰਦੀਪ ਕੁਮਾਰ ਜੀ, ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਣਾ। ਸੋ ਇਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਪ੍ਰਾਪਤ ਕਰ ਲੈਣਗੇ। ਸੰਦੀਪ ਕੁਮਾਰ ਜੀ ਮਿਸਤਰੀ,
ਕਹਿ ਤੜਕੇ
ਰਾਜ ਮਿਸਤਰੀ, ਜਿਨ੍ਹਾਂ ਨੇ ਆਪਣੇ ਹੱਥਾਂ ਨਾਲ ਇਹ ਬਿਲਡਿੰਗ ਜਿਹੜੀ ਹੈ ਬਣਾ ਕੇ ਸਮੂਹ ਨਗਰ ਨੂੰ ਸਮਰਪਿਤ ਕੀਤੀ ਹੈ। ਤਾਂ ਸਭ ਤੋਂ ਅੰਤ ਦੇ ਵਿੱਚ ਸਨਮਾਨ ਜੋ ਹੈ ਸਮੂਹ ਗ੍ਰਾਮ ਪੰਚਾਇਤ ਪ੍ਰਾਪਤ ਕਰੇਗੀ। ਗ੍ਰਾਮ ਪੰਚਾਇਤ ਦੇ ਮੈਂਬਰ
ਆਓ ਜੀ, ਮੈਂਬਰ ਸਾਹਿਬ ਸਾਰੇ ਆਇਓ, ਮੈਂਬਰ ਵੀ।
ਸਾਰੇ ਇਕੱਠੇ ਰੂਪ ਦੇ ਵਿੱਚ ਆਪਣਾ ਸਨਮਾਨ ਲੈ ਲੈਣਗੇ। ਇਸ ਤੋਂ ਬਾਅਦ ਅਸੀਂ ਜੋ ਹੈ ਆਪਣੇ ਪ੍ਰੋਗਰਾਮ ਦਾ
ਪਿੰਡ ਵਾਲੇ ਆ ਜਾਓ ਬਾਈ, ਪੰਚਾਇਤ ਆ ਜਾਓ, ਸਾਰੇ ਜਣੇ ਆ ਜਾਓ, ਪਿੰਡ ਵਾਲੇ ਆ ਜਾਓ।
ਅੱਧੇ ਮੈਂਬਰ ਇੱਧਰ ਆਇਓ।
ਅੱਧੇ ਮੈਂ
ਤਾਂ ਅੰਤ ਵਿੱਚ ਸਕੂਲ ਮੁਖੀ ਦੋ ਸ਼ਬਦ ਰੁਪਿੰਦਰ ਬਰਾੜ ਜੀ ਦੋ ਸ਼ਬਦ ਧੰਨਵਾਦ ਦੇ ਕਹਿਣਗੇ। ਰੁਪਿੰਦਰ ਜੀ। ਸੋ ਜ਼ੋਰਦਾਰ ਤਾੜੀਆਂ ਪਲੀਜ਼। ਸਨਮਾਨ ਜਿਨ੍ਹਾਂ ਦਾ ਹੋ ਰਿਹਾ, ਸਾਡੇ ਤਾੜੀਆਂ ਦੇ ਰੂਪ ਦੇ ਵਿੱਚ ਵੀ ਸਾਡਾ ਫਰਜ਼ ਬਣਦਾ ਕਿ ਉਹਨਾਂ ਦਾ ਸਨਮਾਨ ਕਰੀਏ। ਸੋ ਸਕੂਲ ਮੁਖੀ ਵੱਲੋਂ ਬੇਨਤੀ ਹੈ ਕਿ ਸਰ ਜੀ ਧੰਨਵਾਦ ਵੀ ਤੁਸੀਂ ਕਰਦੇ ਹੋ, ਬੜੇ ਰੁਝੇਵੇਂ ਨੇ। ਸੋ ਮੈਂ ਬਹੁਤ ਬਹੁਤ ਸ਼ੁਕਰਾਨਾ ਸਮੂਹ ਗ੍ਰਾਮ ਪੰਚਾਇਤ ਵੱਲੋਂ, ਐਸਐਮਸੀ ਕਮੇਟੀ ਮੈਂਬਰ ਸਾਹਿਬਾਨ ਵੱਲੋਂ ਅਤੇ ਸਮੂਹ ਸਟਾਫ ਮੈਂਬਰ ਵੱਲੋਂ ਇੱਕ ਲਾਇਬ੍ਰੇਰੀ ਦੇ ਕੇ ਜਾ ਰਹੇ ਜੀ ਸਕੂਲ ਨੂੰ। ਜ਼ੋਰਦਾਰ ਤਾੜੀਆਂ। ਭਰੋਸੇਯੋਗ ਗੱਲਾਂ, ਭਰੋਸੇਯੋਗ ਕੰਮ, ਬਹੁਤ ਹੀ ਵਧੀਆ। ਸਕੂਲ ਨੂੰ ਇੱਕ ਲਾਇਬ੍ਰੇਰੀ ਦੇ ਰੂਪ ਦੇ ਵਿੱਚ ਲਾਇਬ੍ਰੇਰੀ ਦੇ ਕੇ ਜਾ ਰਹੇ ਹੈ ਸਾਡੇ ਹਲਕੇ ਦੇ ਐਮਐਲਏ। ਤਾੜੀਆਂ ਤਾਂ ਰੁਕਣੀਆਂ ਨਹੀਂ ਚਾਹੀਦੀਆਂ ਯਾਰ, ਜ਼ੋਰਦਾਰ ਤਾੜੀਆਂ। ਬਹੁਤ ਬਹੁਤ ਸ਼ੁਕਰਾਨਾ ਜੀ। ਸੋ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਸਾਨੂੰ ਸੁਣਿਆ। ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ ਧੰਨਵਾਦ ਜੀ। ਚਾਹ ਪੀ ਕੇ ਜਾਣਾ, ਇਹ ਸਕੂਲ ਸਟਾਫ ਵੱਲੋਂ ਬੇਨਤੀ ਹੈ।
ਸਰ, ਕਮਰੇ ਦੇ ਕੰਧਾਂ ਪੂਰੇ ਸਵਾ ਗਿਆਰਾਂ ਫੁੱਟ ਦੇ, ਸਾਢੇ ਦਸ ਫੁੱਟ ਦੇ, ਉੱਚੇ ਉੱਚੇ, ਸਾਰਾ ਸਿਸਟਮ ਵਧੀਆ ਕੀਤਾ ਜੀ ਸਾਰੇ ਕੰਮ।
ਧੰਨਵਾਦ।
ਤੇ ਪਹਿਲਾਂ ਤਿੰਨ ਫੁੱਟ ਨੀਵੇਂ ਸੀ, ਪਾਣੀ ਖੜਦਾ ਸੀ ਇੱਥੇ ਜੀ। ਆਪ ਤੋਂ ਨੰਬਰ ਵਿੱਚ ਫੋਟੋ ਹੋ ਗਈ। ਹਾਂਜੀ।
ਨਾਲ ਬਿਲਡਿੰਗ ਖੜੀ।
ਸਰ, ਅਸੀਂ ਬੋਲਦੇ ਰਹਿ ਗਏ। ਆ ਜਾਓ ਤੁਸੀਂ ਬਾਈ, ਹੈਲੋ ਸਰ, ਇੱਥੇ ਨਾਲ ਖੜ ਕੇ ਨਾ।
ਕਿ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਤੁਸੀਂ ਅਨਾਊਂਸਮੈਂਟ ਕਰਾਓ ਕਿ ਬੱਚੇ ਜਦੋਂ ਟ੍ਰੇਨ ਆਉਂਦੀ ਹੈ ਤਾਂ ਜ਼ਿਆਦਾ ਮਛਲੀਆਂ ਕਰਦੇ ਹਨ। ਸੋ ਬੱਚੇ ਛੋਟੇ ਹਨ, ਉਹਨਾਂ ਨੂੰ ਸਮਝਾਉਣਾ ਬਹੁਤ ਔਖਾ ਹੈ। ਸੋ ਹਲਕੇ ਦੇ ਵਿਧਾਇਕ ਜਗਦੀਪ ਮੋਜ ਗੋਲਡੀ ਜੀ, ਸੋ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਡੀ ਆਵਾਜ਼ ਸਿੱਖਿਆ ਮੰਤਰੀ ਤੱਕ ਪਹੁੰਚਾਓ ਔਰ ਇਹ ਸਕੂਲ ਨੂੰ ਪ੍ਰਾਇਮਰੀ ਤੋਂ ਅਪਗ੍ਰੇਡ ਕਰਕੇ ਘੱਟੋ ਘੱਟ ਅੱਠਵੀਂ ਅੱਠਵੀਂ ਜਮਾਤ ਤੱਕ ਸਕੂਲ ਨੂੰ ਬਣਾਇਆ ਜਾਏ। ਸੋ ਸਾਡੇ ਪਿੰਡ ਦੀ ਸਭ ਤੋਂ ਵੱਡੀ ਮੰਗ ਇਹੀ ਹੈ। ਸੋ ਸਾਨੂੰ ਬਹੁਤ ਆਸ ਹੈ ਕਿ ਗੋਲਡੀ ਸਾਹਿਬ ਜੀ ਇਹ ਸਾਡੀ ਮੰਗ ਨੂੰ ਜਲਦੀ ਤੋਂ ਜਲਦੀ ਪੂਰਾ ਕਰਨਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰਾਨਾ ਸਰਪੰਚ ਸਾਹਿਬ, ਬੜੀ ਵਧੀਆ ਮੰਗ ਮੰਗੀ ਹੈ ਕਿ ਸਰਕਾਰੀ ਸਕੂਲ ਜਿਹੜੇ ਹੈ ਉਹ ਉਹਨਾਂ ਦੀ ਤਰੱਕੀ ਦੇ ਲਈ ਪੰਜਾਬ ਸਰਕਾਰ ਦੇ ਦੋ ਹੀ ਮੁੱਦੇ ਹੈ, ਸਿਹਤ ਤੇ ਸਿੱਖਿਆ। ਸਿਹਤ ਤੇ ਸਿੱਖਿਆ ਦੇ ਤਹਿਤ ਅੱਜ ਪੰਜਾਬ ਸਿੱਖਿਆ ਕ੍ਰਾਂਤੀ ਦੇ ਰੂਪ ਦੇ ਵਿੱਚ ਸਾਡੇ ਮਹਿਬੂਬ ਐਮਐਲਏ ਸਾਡੇ ਦਰਮਿਆਨ ਪਹੁੰਚੇ ਹੈ। ਸੋ ਹੁਣ ਮੈਂ ਬੇਨਤੀ ਕਰਨ ਜਾ ਰਿਹਾ ਸਾਡੇ ਐਮਐਲਏ ਜਗਦੀਪ ਗੋਲਡੀ ਜੀ ਕਿ ਉਹ ਮੰਚ ਤੇ ਆਉਣ ਤੇ ਆਪਣੇ ਵਿਚਾਰ ਜੋ ਹੈ ਤੇ ਨਗਰ ਨਿਵਾਸੀਆਂ ਦੇ ਸਾਹਮਣੇ ਰੱਖਣ।
Kheowali ਪਿੰਡ ਦੀ ਸਮੂਹ ਸੰਗਤ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਲੇਟ ਆਇਆ, ਮਾਫੀ ਮੰਗਦਾ, ਪਰ ਕਈ ਮਜਬੂਰੀਆਂ ਸੀ ਪਿੱਛੇ, ਸਕੂਲ ਵੀ ਬਹੁਤ ਸੀ ਔਰ ਆਪਦੇ ਵੱਲੋਂ ਕੋਸ਼ਿਸ਼ ਕਰੀ ਵੀ ਆਪਦੇ ਹਲਕੇ ਦੇ ਸਕੂਲਾਂ ਦੇ ਨੂੰ।